ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਹੋਵੋਗੇ ਜੀ। ਲਓ ਜੀ, ਸਵਾਗਤ ਹੈ ਤੁਹਾਡਾ ਨਵੇਂ ਬਲੌਗ ਦੇ ਵਿੱਚ। ਤੁਸੀਂ ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਭਾਈ, ਕਈ ਦਿਨ ਦੀ ਤਿਆਰੀ ਚੱਲ ਰਹੀ ਸੀ ਹਨਾ ਬੇਬੀ ਸ਼ਾਵਰ ਕਰਨ ਦੀ, ਤੇ ਅੱਜ ਦਿਨ ਆ ਗਿਆ ਜੀ, ਐਤਵਾਰ ਆ ਜੀ। ਅੱਜ ਬੇਬੀ ਸ਼ਾਵਰ ਦੀ ਤਿਆਰੀ ਹੈ ਜੀ ਪੂਰੀ, ਤੇ ਸਾਰੇ ਅੱਜ ਕੰਮਾਂ ਕਾਰਾਂ ਤੇ ਜੁਟੇ ਹੋਏ ਆ ਜੀ ਪੂਰੇ ਜੋਰਾਂ ਸ਼ੋਰਾਂ ਤੇ ਹਨਾ। ਆਪਾਂ ਵੀ ਹੁਣ ਸਵੇਰ ਦੇ ਡੰਗਰਾਂ ਦਾ ਕੰਮ ਨਿਬੇੜ ਕੇ, ਤੁਹਾਨੂੰ ਪਤਾ ਜਿਹੜੇ ਘਰ ਮਾ ਪ੍ਰੋਗਰਾਮ ਹੋਵੇ ਉੱਥੇ ਕਿੱਥੇ ਬੈਠਣਾ ਮਿਲਦਾ ਹਨਾ। ਨੱਠ ਭੱਜ ਬਹੁਤ ਪੈ ਜਾਂਦੀ ਆ ਜੀ, ਸਾਰਿਆਂ ਨੂੰ ਨੱਠ ਭੱਜ ਪਈ ਹੋਈ ਆ, ਚਾਹੇ ਕੋਈ ਰਿਸ਼ਤੇਦਾਰ ਆ, ਚਾਹੇ ਕੋਈ ਘਰ ਦਾ ਮੈਂਬਰ ਆ ਹਨਾ, ਹਰੇਕ ਨੂੰ ਨੱਠ ਭੱਜ ਪਈ ਹੋਈ ਆ। ਕਦੇ ਕੋਈ ਕੰਮ ਨਿਕਲ ਜਾਂਦਾ, ਕਦੇ ਕੋਈ ਕੰਮ ਨਿਕਲ ਜਾਂਦਾ। ਮੈਂ ਤਾਂ ਸਵੇਰ ਦਾ ਡੰਗਰ ਚੋ ਕੇ ਜਦਾਂ ਰੋਪੜ ਗਿਆ ਹੋਇਆ ਜੀ। ਸਮਾਨ ਕੱਲ੍ਹ ਥੋੜ੍ਹਾ ਜਿਹਾ ਅਸੀਂ ਲੇਟ ਹੋ ਗਏ ਤੇ ਜੀ, ਕੱਲ੍ਹ ਫੋਟੋ ਸ਼ੂਟ ਤੇ ਗਏ ਹੋਏ ਤੇ ਤੁਹਾਨੂੰ ਪਤਾ ਹੀ ਆ। ਹਾਂ ਰੋਹਿਤ, ਕਿਆ ਹਾਲ ਆ ਬੁੱਗੇ? ਠੀਕ ਆ। ਤੇ ਕੱਲ੍ਹ ਉੱਥੇ ਹੋ ਗਏ ਜੀ ਅਸੀਂ ਲੇਟ ਫੋਟੋ ਸ਼ੂਟ ਤੇ। ਰਾਤ ਫਿਰ ਸੌਦੇ ਜਿਹੜੇ ਲੈ ਕੇ ਆਉਣੇ ਤੇ ਹੈ ਤਾਂ ਚਲੋ ਜ਼ਿਆਦਾ ਕੋਈ ਹੈ ਨਹੀਂ ਦੀ ਆਈਟਮ, ਪਰ ਹੈ ਜੇ ਦੇਖਿਆ ਜਾਵੇ ਛੋਟੀਆਂ ਛੋਟੀਆਂ ਆਈਟਮਾਂ ਹੋ ਵੀ ਬਹੁਤ ਜਾਂਦੀਆਂ ਜੀ। ਸਵੇਰੇ ਬਾਈ ਸਾਡਾ ਗੁਰਿੰਦਰ, ਜਿਹੜੇ ਜਿਹੜਾ ਵੀਰ ਆਪਣਾ ਹਲਵਾਈ ਦਾ ਕੰਮ ਕਰਦਾ ਏ, ਵਿਆਹ ਨੂੰ ਵੀ ਉਹੀ ਸੀਗਾ, ਆਪਣੇ ਪ੍ਰੋਗਰਾਮ ਸਾਰਾ ਹੀ ਉਹਨੇ ਹੀ ਭੁਗਤਾਇਆ ਦਾ ਆਪਣਾ, ਹਰੇਕ ਪ੍ਰੋਗਰਾਮ ਆਪਣਾ ਬਾਈ ਉਹ ਭੁਗਤਾਉਂਦਾ ਉਹੀ। ਤੇ ਸਵੇਰੇ ਬਾਈ ਆ ਗਿਆ, ਸਬਜ਼ੀਆਂ ਸੁਬਜ਼ੀਆਂ ਮੈਂ ਚਲੋ ਲੈ ਆਇਆ ਤਾਂ, ਜਿਹੜੀਆਂ ਆਈਟਮਾਂ ਰਾਤ ਦੁਕਾਨਾਂ ਖੁੱਲ੍ਹੀਆਂ ਤੀਆਂ ਉਹ ਮੈਂ ਲੈ ਆਇਆ ਤਾਂ, ਜਿਹੜੀ ਮੇਨ ਚੀਜ਼ ਸਬਜ਼ੀਆਂ ਇਹਨੇ ਬਾਈ ਨੇ ਛਿੱਲਣੀਆਂ ਤੀਆਂ ਸਵੇਰੇ ਆ ਕੇ ਚੀਰਨੀਆਂ ਤੀਆਂ, ਤੇ ਉਹ ਆਈਟਮਾਂ ਮੈਂ ਲੈ ਆਇਆ ਤਾਂ। ਮੈਨੂੰ ਪਤਾ ਤਾਂ ਵੀ ਸਬਜ਼ੀ ਤਾਂ ਸਾਜਰੇ ਹੀ ਚਾਹੀਦੀ ਆ, ਆਉਂਦੀ ਸਾਰ ਹਲਵਾਈ ਬੰਦੇ ਨੂੰ ਸਬਜ਼ੀ ਉਹ ਚਾਹੀਦੀ ਹੁੰਦੀ ਚੀਰਨੇ ਨੂੰ ਹਨਾ। ਤੇ ਫਿਰ ਮੈਂ ਉਹ ਤੋਂ ਬਾਅਦ ਨਿਕਲਿਆ ਜੀ, ਸਮਾਨ ਸਮੂਨ ਖਰੀਦਿਆ ਸਾਰਾ, ਕਰਿਆਨਾ ਤੇ ਪਾਣੀ ਦੀਆਂ ਪੇਟੀਆਂ ਹਨਾ। ਤੇ ਹਜੇ ਵੀ ਸਮਾਨ ਰਹਿ ਗਿਆ, ਕੋਲਡ ਡਰਿੰਕ ਰਹਿ ਗਈ ਲਿਆਉਣ ਨੂੰ, ਗਲਾਸ ਲੈ ਗਈ ਰਹਿ ਗਏ, ਡਿਸਪੋਜ਼ਲ ਪਲੇਟਾਂ ਰਹਿ ਗਈਆਂ, ਦੂਜੀਆਂ ਪਲੇਟਾਂ ਰਹਿ ਗਈਆਂ ਜਿਹਦੇ 'ਚ ਆਪਾਂ ਨੇ ਛਕਣਾ ਏ ਪਵਾ ਕੇ ਹਨਾ। ਤੇ ਇੱਕ ਹੋਰ ਕੰਮ ਛਿੜ ਗਿਆ ਜੀ, ਪਹਿਲਾਂ ਅਸੀਂ ਟੈਂਟ ਦਾ ਕੈਂਸਲ ਕਰਤਾ ਤਾ ਕੰਮ। ਟੈਂਟ ਸਾਡੀ ਸਲਾਹ ਤੀ ਵੀ ਦੋ ਕੁ ਚਾਨਣੀਆਂ ਮੂਹਰੇ ਲਾ ਲਾਂਗੇ, ਫੇਰ ਮੀਂਹ ਪਈ ਜਾਂਦਾ ਤਾ ਜੀ, ਹੁਣ ਰੋਜ਼ ਹੀ ਮੀਂਹ, ਕੱਲ੍ਹ ਵੀ ਪੂਰੀ ਦਿਹਾੜੀ ਮੀਂਹ ਪਈ ਗਿਆ। ਸਾਨੂੰ ਐਵੇਂ ਤਾਂ ਵੀ ਟੈਂਟ ਲਾਉਣ ਦਾ ਫਿਰ ਹੁਣ ਕੋਈ ਫਾਇਦਾ ਤਾਂ ਹੋਣਾ ਨਹੀਂ, ਜੇ ਮੀਂਹ ਆ ਗਿਆ ਵੀ ਟੈਂਟ ਦਾ ਜੀ ਜ਼ੀਰੋ ਹੋ ਜਾਣਾ ਆਪਣਾ, ਤਾਂ ਅਸੀਂ ਟੈਂਟ ਲਵਾਇਆ ਨਹੀਂ। ਪਰ ਅੱਜ ਮਾਲਕ ਨੇ ਧੁੱਪ ਇਹੋ ਜਿਹੀ ਕੈੜੀ ਕੱਢੀ ਆ, ਹੁਣ ਟੈਂਟ ਦੀ ਸੋਚਦੇ ਆ ਵੀ ਚੱਲ ਇੱਕ ਅੱਧੀ ਚਾਨਣੀ ਲਿਆਣ ਕੇ ਆਪੇ ਲਾ ਲੈਂਦੇ ਆ ਹਨਾ। ਤੇ ਦੇਖਦੇ ਆ ਜੀ ਫਿਰ ਹੁਣ ਟੈਂਟ ਦਾ ਵੀ ਕਰਨਾ ਪੈਣਾ ਸਿਸਟਮ, ਕੰਮ ਵਧੀ ਜਾਂਦਾ, ਘਟਣਾ ਤਾਂ ਕਿਆ ਏ ਹਨਾ। ਤੇ ਆਜੋ ਫਿਰ ਹੁਣ ਉੱਧਰ ਚੱਲਦੇ ਆ ਜੀ ਆਪਣੇ ਬਾਈ ਕੋਲ, ਗੁਰਿੰਦਰ ਕੋਲ, ਦੇਖਦੇ ਆ ਫਿਰ ਕਿਆ ਕੁਛ ਬਣਾ ਰਿਹਾ ਹੈ। ਤਿਆਰੀ ਚੱਲ ਰਹੀ ਹੈ ਪੂਰੇ ਜੋਰਾਂ ਸ਼ੋਰਾਂ ਤੇ।
ਹਜੇ ਟੈਂਟ ਦਾ ਸਮਾਨ ਲੈ ਕੇ ਆਉਣਾ, ਕੇਕ ਲੈ ਕੇ ਆਉਣਾ, ਕੋਲਡ ਡਰਿੰਕ ਲੈ ਕੇ ਆਉਣੀ ਆ ਅਤੇ ਗਲਾਸ ਲੈ ਕੇ ਆਉਣੀ ਆ ਆਉਣੇ ਆ। ਬਹੁਤ ਸਮਾਨ ਹਜੇ ਰਹਿੰਦਾ ਵੀ ਆ, ਮੈਨੂੰ ਦੁਬਾਰਾ ਜਾਣਾ ਪੈਣਾ ਰੋਪੜ ਨੂੰ ਫੇਰ। ਅਤੇ ਆਜੋ ਮਿਲਦੇ ਆ ਜੀ ਇੱਧਰ। ਲਓ ਜੀ ਬਾਈ, ਇੱਧਰ ਤਿਆਰੀ ਚੱਲ ਰਹੀ ਆ ਪੂਰੇ ਜੋਰਾਂ ਸ਼ੋਰਾਂ 'ਤੇ। ਬਾਈ ਨੇ ਕਰਤਾ ਸਬਜ਼ੀਆਂ ਸੁਬਜ਼ੀਆਂ ਵਾਲਾ ਕੰਮ ਵੀ ਓਕੇ ਹੈ। ਇੱਧਰ ਚਟਣੀ ਚੁਟਣੀ ਜੀ ਬਣਾਤੀ। ਅੱਛਾ ਚਟਣੀ ਨਹੀਂ, ਇਹ ਤਾਂ ਮਿਰਚਾਂ ਹੀ ਆ। ਮਿਲੋ ਜੀ ਇੱਧਰ ਬਾਈ ਨੂੰ। ਹੋਰ ਬਾਈ ਠੀਕ ਆ ਜੀ?
ਹਾਂਜੀ, ਕੀ ਹਾਲ ਆ?
ਠੀਕ ਆ ਮਹਾਰਾਜ। ਚੱਲ ਰਿਹਾ ਕੰਮ ਪੂਰੇ ਜੋਰਾਂ ਸ਼ੋਰਾਂ ਤੇ ਹੈ।
ਪੂਰਾ ਪੂਰਾ ਜੋਰਾ ਪੂਰੀ ਜੋਰਾਂ ਨਾਲ।
ਇਹ ਬਾਈ ਇਦਾਂ ਤਲਨੇ ਪੈਂਦੇ ਆ?
ਹਾਂ, ਫਰਾਈ ਕਰਕੇ ਵੀ ਹੋ ਜਾਂਦੇ, ਸਿੱਧੇ ਵੀ ਕੱਟ ਕੇ ਹੋ ਜਾਂਦੇ ਆ,
ਅੱਛਾ ਸਿੱਧੇ ਵੀ ਹੋ ਜਾਂਦੇ ਆ ਇਦਾਂ, ਮਤਲਬ ਫਰਾਈ ਜਲਦੀ ਬਣ ਜਾਂਦੇ ਆ?
ਜਲਦੀ ਹੋ ਜਾਂਦੇ ਆ।
ਅੱਛਾ ਜਲਦੀ ਹੋ ਜਾਂਦੇ ਆ, ਠੀਕ ਆ। ਇਹ ਭਾਈ ਜਿਹੜਾ ਹੁਣ ਜਿਸ ਕਾ ਕਾਮ ਉਸੀ ਕੋ ਸਾਜੇ, ਹੁਣ ਜਿਹੜਾ ਬਾਈ ਦਾ ਤਜਰਬਾ ਬੋਲਦਾ ਉਹ ਇਹਨਾਂ ਨੂੰ ਇਹ ਪਤਾ ਹਨਾ, ਸਾਨੂੰ ਇੰਨੀ ਹਜੇ ਇਸ ਕੰਮਾਂ ਬਾਰੇ ਨੌਲੇਜ ਹੈ ਨਹੀਂ। ਇੱਦਾਂ ਮੇਰੇ ਖਿਆਲ ਨਾਲ ਜਿੱਦਾਂ ਵੀ ਜਲਦੀ ਬਣ ਜਾਂਦਾ ਹੋਣਾ, ਕਿਉਂਕਿ ਹੁਣ ਇੱਦਾਂ ਹੀ ਲਾਲ ਹੋ ਜਾਣੇ ਇਹ, ਬਾਅਦ 'ਚ ਪਾਓ ਸਬਜ਼ੀ 'ਚ, ਓਕੇ ਰਿਪੋਰਟ ਆ। ਅਤੇ ਇਹ ਕਿਆ ਬਾਈ ਕੱਪੜੇ 'ਚ ਬੰਨਿਆ ਵਾ?
ਇਹ ਭਾਈ ਔਲੇ ਮਿਲੇ ਨਹੀਂ ਹੈਗੇ, ਆਪਾਂ ਚਾਹ ਪੱਤੀ ਨਾਲ ਛੋਲਿਆਂ ਨੂੰ ਕਾਲਾ ਰੰਗ ਚੜਾ ਦੇਣਾ।
ਅੱਛਾ ਇਹ ਫਿਰ ਦੇਸੀ ਨੁਸਖਾ ਹੈ।
ਨੁਕਤੇ ਵਰਤਣੇ ਪੈਂਦੇ ਆ।
ਹਾਂ ਔਲੇ ਮਿਲੇ ਨਹੀਂ ਯਾਰ, ਮੈਂ ਤਾਂ ਕਈ ਜਗ੍ਹਾ ਪੁੱਛਿਆ ਆ। ਹੈਂ ਅੱਜ ਹੈਗਾ ਐਤਵਾਰ ਆ, ਬੜੀਆਂ ਦੁਕਾਨਾਂ ਖੁੱਲੀਆਂ ਨਹੀਂ ਮਿਲੀਆਂ, ਤਾਂ ਕਰਕੇ ਫਿਰ ਛੋਟੀਆਂ ਪਰ ਮਿਲੇ ਨਹੀਂ ਹੈ ਇਹ ਆਈਟਮਾਂ। ਤੈਨੂੰ ਪਤਾ ਇਹ ਚਾਹ ਪੱਤੀ ਨਾਲੇ ਸਾਰਤਾ ਫਿਰ।
ਆਪਾਂ ਚਾਹ ਪੱਤੀ ਨਾਲੇ ਸਾਰ ਦੇਣਾ ਫਿਰ।
ਹੈਂ ਮਤਲਬ ਕਾਲਾ ਰੰਗ ਚੜਾ ਦੇਣਾ
ਹੂੰ, ਛੋਲੇ ਕਰ ਦੇਣੇ ਕਾਲੇ।
ਛੋਲੇ ਕਰ। ਠੀਕ ਆ ਠੀਕ ਆ। ਤੇ ਲਓ ਜੀ ਪੂਰਾ ਕੰਮ ਜੋਰਾਂ ਸ਼ੋਰਾਂ ਤੇ ਆ। ਛੋਲੇ ਇੱਧਰ ਧਰੇ ਹੋਏ ਆ ਜੀ ਛੋਲੇ। ਇਹ ਪਤੀਲਾ ਸਾਡੇ ਕੋਲ ਹੈਗਾ ਤਾਂ ਜੀ ਪਤੀਲਾ, ਉਹ ਪੈ ਗਿਆ ਥੋੜ੍ਹਾ ਜਿਹਾ ਛੋਟਾ। ਫੇਰ ਬਾਈ ਕਹਿੰਦਾ ਵੀ ਟੱਪ ਨੂੰ ਇਹ ਕਹਿੰਦਾ ਹੁਣ ਸਰਫ ਲੈ ਕੇ ਬਹਿ ਜਾਓ, ਟੱਪੇ ਰਗੜਿਆ ਫਿਰ ਸਰਫ ਨਾਲ। ਤੇ ਭਾਈ ਚਲੋ ਜਿਹੜਾ ਜਿਹੜੀ ਚੀਜ਼ ਕੰਮ ਆ ਜਾਵੇ ਮੌਕੇ ਪਰ ਹੈ ਨਾ। ਲੈ ਭਾਈ ਆਪਣੇ ਦੇਸੀ ਚੁੱਲ੍ਹੇ ਬਣਾਏ ਹੋਏ ਬਾਈ ਨੇ ਕੰਮ ਮਾ ਲਾ ਤੇ ਦੇਖ ਲਓ। ਕਹਿੰਦਾ ਇੱਟਾਂ ਕਿਹੜੀਆਂ ਕੱਟ ਕਿਹੜਾ ਇਕੱਠੀ ਕਰੀ ਇਕੱਠੀਆਂ ਕਰੀ ਜਾਊਂਗਾ ਇੰਨੀਆਂ। ਚੁੱਲ੍ਹਾ ਹੀ ਲਾ ਤਾ, ਚੁੱਲ੍ਹੇ 'ਚ ਭੱਠੀ ਬਾਲਤੀ ਆ ਦੇਖੋ। ਹੈਂ ਮੈਂ ਕਹਿੰਦਾ ਬਾਈ ਇਹ ਇੱਟਾਂ ਵਾਲੇ ਭੱਠੀ ਉਹਦੇ ਨਾਲੋਂ ਜ਼ਿਆਦਾ ਲੋਟ ਆ,
ਇਹ ਠੀਕ ਆ, ਨਾਲੇ ਸੇਕ ਬਾਹਰ ਨਹੀਂ ਨਿਕਲਦਾ, ਨਾਲੇ ਪ੍ਰੋਪਰ ਸੇਕ ਲੱਗਦਾ ਉੱਪਰ।
ਸੇਕ ਬਾਹਰ ਨਹੀਂ ਜਾਂਦਾ ਹਨਾ, ਪ੍ਰੋਪਰ ਐਨ। ਹਾਂ ਸੇਕ ਬਾਹਰ ਜਾਣੇ ਨਹੀਂ ਦਿੰਦਾ ਚੁੱਲ੍ਹਾ। ਹਾਂ ਇਹ ਤਾਂ ਹੈ। ਲੈ ਭਾਈ ਤਿਆਰੀ ਪੂਰੀ ਜੋਰਾਂ ਸ਼ੋਰਾਂ 'ਤੇ ਆ ਜੀ। ਆਪਾਂ ਪੂਰੀਆਂ ਅਰ ਛੋਲੇ ਕਰਨੇ ਆ ਤਿਆਰ ਹਨਾ, ਤੇ ਨਾਲ ਦਹੀਂ ਤਾਂ ਬਾਈ ਹੋਏ ਗਿਆ ਘਰ ਦਾ ਜਮਾ ਲਿਆ ਤਾਂ ਆਪਾਂ ਨੇ। ਤੇ ਪਨੀਰ ਪਨੂਰ ਸਾਰਾ ਓਕੇ ਆ ਰਿਪੋਰਟ, ਸਾਰਾ ਸਮਾਨ ਆਪਣੇ ਕੋਲ ਆਏ ਗਿਆ ਹੁਣ।
ਬਾਈ ਸੱਚੀ ਉਹ ਗੱਲ ਕਹੀ ਆ ਜੀ ਕਿਸੇ ਨੇ, ਜਿਹੜਾ ਘਰ ਦਾ ਬੰਦਾ ਹੁੰਦਾ ਨਾ, ਉਤੇ ਪ੍ਰੋਗਰਾਮ ਅਟੈਂਡ ਕਰਨਾ, ਉਹਨੂੰ ਅਟੈ ਪ੍ਰੋਗਰਾਮ ਨੂੰ ਤਾਂ ਆਪਣਾ ਤਾਂ ਪ੍ਰੋਗਰਾਮ ਅਟੈਂਡ ਕਰੇ ਨਹੀਂ ਹੁੰਦਾ ਪਹਿਲੀ ਗੱਲ, ਹਨਾ। ਨੱਠ ਭੱਜ ਕੇ ਹੀ ਤਿਆਰ ਹੋਣਾ ਪੈਂਦਾ ਜੀ, ਨੱਠ ਭੱਜ ਕੇ ਸਮਝ ਲਓ ਬਸ। ਫੇਰ ਵੀ ਕਦੇ ਕੁਛ ਲਿਆ, ਕਦੇ ਕੁਛ ਲਿਆ, ਕੋਈ ਚੱਲੀ ਹੋ ਜਾਂਦਾ, ਤੁਹਾਨੂੰ ਪਤਾ ਹੀ ਆ ਪ੍ਰੋਗਰਾਮ ਜਿਹੜਾ ਘਰ ਦਾ ਹੁੰਦਾ, ਹਨਾ। ਤੇ ਪਹਿਲਾਂ ਟੈਂਟ ਲਾਉਣ ਦੀ ਸਲਾਹ ਹੈ ਨਹੀਂ ਤੀ ਜੀ, ਜਿੱਦਾਂ ਮੈਂ ਪਹਿਲਾਂ ਵੀ ਦੱਸਿਆ ਤੁਹਾਨੂੰ। ਆ ਹੁਣ ਭਾਈ ਧੁੱਪ ਬਹੁਤ ਤੇਜ਼ ਅੱਜ, ਕੁਛ ਚਾਨਣੀਆਂ ਲਈਆਂ ਹੁਣ ਟੈਂਟ ਵਾਲੇ ਤੇ, ਉਹ ਕਹਿੰਦਾ ਯਾਰ ਵੀ ਮੁੰਡੇ ਗਏ ਹੋਏ ਆ, ਹੁਣ ਹੈ ਨਹੀਂ ਮੁੰਡੇ, ਤਾਂ ਕਰਕੇ ਮੈਂ ਕਿਹਾ ਚੱਲ ਮੈਨੂੰ ਇਹ ਦੇ ਦਿਓ ਦੋ ਚਾਨਣੀਆਂ ਭਾਈ, ਮੈਂ ਹੀ ਆਪਣਾ ਉਹ ਕਰ ਲੈਂਦਾ ਹਨਾ, ਆਪ ਲਾ ਲੂੰਗੇ। ਤੇ ਆ ਸਮਾਨ ਰਹਿ ਗਿਆ ਤਾਂ ਕੁਛ ਡੋਂਗੇ ਡੂੰਗੇ ਜੇ ਉਹ ਲਏ ਆ ਬਾਈ ਤੇ, ਹਨਾ। ਸਮਾਨ ਹੁਣ ਸਾਰਾ ਆਪਣੇ ਵੱਲੋਂ ਤਾਂ ਓਕੇ ਕਰ ਦੇਣਾ, ਫੇਰ ਵੀ ਦੇਖਿਓ ਤੁਸੀਂ ਨੱਠ ਭੱਜ ਦਾ ਮਾੜੀ ਮੋਟੀ ਪਈ ਹੋ ਰਹਿੰਦੀ ਆ। ਸਾਰਾ ਸਮਾਨ ਹੁਣ ਓਕੇ ਕਰਕੇ ਆਇਆ, ਰੱਸੀਆਂ ਰੁੱਸੀਆਂ ਲਿਆਂਦੀਆਂ, ਸਾਰਾ ਕੁਛ ਹੁਣ ਇਹ ਘਰਾਂ ਜਾ ਕੇ ਬੰਨਣਾ, ਇਹਨੂੰ ਟਾਈਮ ਲੱਗ ਜਾਣਾ ਬੰਨਣੇ ਨੂੰ, ਹਨਾ। ਤੇ ਨਾਲ ਦੀ ਨਾਲ ਹੁਣ ਪਹੁੰਚਿਆ ਲੱਕੀ ਬਾਈ ਕੋਲ, ਕੇਕ ਲੈ ਕੇ ਜਾਣਾ। ਕੇਕ ਬਾਈ ਨੂੰ ਕੱਲ੍ਹ ਦਾ ਲਿਖਾਇਆ ਹੋਇਆ ਤਾਂ, ਤੇ ਦੋ ਕਿੱਲੋ ਦਾ ਕੇਕ ਨਾ ਸੌਰੀ ਤਿੰਨ ਕਿੱਲੋ ਦਾ ਕੇਕ ਕਿਹਾ ਹੋਇਆ। ਤੇ ਅੱਜ ਚੱਲਦੇ ਆ ਫਿਰ ਅੰਦਰ। ਬਾਕੀ ਦਾ ਸਮਾਨ ਹੁਣ ਮੇਰੇ ਖਿਆਲ ਨਾਲ ਓਕੇ ਹੋ ਗਿਆ, ਦੇਖ ਲੈਂਦੇ ਹਾਂ ਬਾਕੀ ਜੇ ਕੋਈ ਹੋਰ ਆਈਟਮ ਯਾਦ ਆਉਂਦੀ ਆ। ਤੇ ਕੇਕ ਲਈਏ ਪਹਿਲਾਂ ਤਾਂ ਬਾਈ ਦੇ। ਹੁਣ ਮੈਂ ਪਹੁੰਚ ਗਿਆ ਜੀ ਸਵੀਟ ਦਸ਼ਮੇਸ਼ ਸਵੀਟ ਸ਼ਾਪ ਤੇ, ਆਜੋ ਫਿਰ ਚੱਲਦੇ ਆ। ਲਓ ਜੀ ਪਹੁੰਚ ਗਏ ਲੱਕੀ ਬਾਈ ਕੋਲ। ਤੇ ਮਠਿਆਈ, ਹਾਂ ਸੱਚ ਮਠਿਆਈ ਨੂੰ ਦੇਖ ਕੇ ਯਾਦ ਆ ਗਿਆ ਭਾਈ, ਇੱਕ ਕਿੱਲੋ ਮਠਿਆਈ ਵੀ ਲੈ ਕੇ ਜਾਣੀ ਆ, ਬਰਫੀ ਵੀ। ਬਰਫੀ ਕਿਹੜੀ ਲਈਏ? ਹਾਂ ਅੱਜ ਆਈਟਮਾਂ ਬਈ ਘੱਟ ਤਿਆਰ ਕਰੀਆਂ ਹੈ, ਹਜੇ ਲੱਗ ਰਹੀਆਂ।
ਆਹ ਲਾ ਰਹੇ ਆ ਟ੍ਰੇਨ
ਅੱਛਾ ਠੀਕ ਆ
ਆ ਡੱਬੇ ਦੇ ਪੈਕ ਕਰਤੇ।
ਠੀਕ ਆ ਠੀਕ ਆ ਠੀਕ ਆ। ਤੇ ਉਹ ਨਹੀਂ ਚਾਹ ਨੂੰ ਤਾਂ ਕੁਛ ਨਹੀਂ ਬਾਈ ਯਾਰ, ਉਹ ਨਹੀਂ ਯਾਰ।
ਚਾਹ ਬਣਾ
ਤੇ ਆ ਕੱਪ ਤੇ ਯਾਦ ਆ ਗਿਆ ਬਾਈ, ਕੱਪ ਵੀ ਦੇ ਦੀ ਯਾਰ ਆਹ ਵਾਲੇ ਚਾਹ ਵਾਲੇ,
ਅੱਛਾ ਚੱਲ ਇਹਦਾ ਬਹਾਨਾ ਹੀ ਬਣਾਇਆ।
ਬਹਾਨਾ ਹੀ ਬਣਿਆ ਦੇਖ ਲਾ। ਤੇ ਇੱਕ ਕੱਪ ਲੈ ਕੇ ਜਾਣੇ ਆ ਜੀ ਚਾਹ ਵਾਲੇ ਡਿਸਪੋਜ਼ਲ।
ਇੰਨੀ ਵਾਰ ਕਿਉਂ ਨਹੀਂ ਲਿਆ?
ਬਾਕੀ ਕੇਕ ਬਾਈ ਇੱਧਰ ਪਿਆ ਆਪਣੇ ਵਾਲਾ ਕੇਕ ਆਪਣਾ ਹੋਇਆ ਵਾ, ਬਾਈ ਕਹਿੰਦਾ ਰੈਡੀ ਆਹ। ਦੋ ਮੰਜ਼ਲੀ ਆਪਣਾ ਹੀ ਲੱਗਦਾ ਆਹ ਵਾਲਾ, ਦੇਖੋ ਹਾਂ ਇਹ ਲੱਗਦਾ ਭਾਈ ਸਾਡੇ ਵਾਲਾ, ਦੋ ਮੰਜ਼ਲੀ ਕਿਹਾ ਦਾ ਬਾਈ ਨੂੰ। ਇਹ ਫਰਿੱਜ 'ਚ ਲੱਗਿਆ ਹੋਇਆ, ਚੱਲ ਕੋਈ ਨਹੀਂ ਇਹਨੂੰ ਕਢਾਉਂਦੇ ਆ ਫੇਰ। ਬਾਕੀ ਆਈਟਮਾਂ ਹੁਣ ਸਾਰੀਆਂ ਤਕਰੀਬਨ ਹੋਏ ਗਈਆਂ ਬਾਈ। ਕਿਲੋ ਆਹ ਵਾਲੀ ਬਰਫੀ ਪਾ ਦਿਓ, ਆਹ ਜਿਹੜੀ ਰੋਸਟ, ਹਾਂ ਰੋਸਟਡ ਕਿਲੋ ਇਹ ਪਾ ਦਿਓ। ਬਾਕੀ ਤਾਂ ਹੁਣ ਓਕੇ ਹੀ ਆ ਰਿਪੋਰਟ। ਤੇ ਇੱਕ ਡਿਸਪੋਜ਼ਲ ਚਾਹ ਵਾਲੇ ਦੇ ਦਿਓ ਕੱਪ, ਸੌ ਕੁ ਕੱਪ ਦੇ ਦਿਓ ਜੀ, ਸੌ ਤਾਂ ਪਰ ਜ਼ਿਆਦਾ ਹੋ ਜਾਣਾ, ਸੱਠ ਕੁ ਕੱਪ ਦੇ ਦਿਓ ਬਾਈ। ਇਹੀ ਨਹੀਂ ਕੁਛ ਸੁਣਨ ਦਿੰਦਾ ਪਤੰਦਰ।
ਦੇਖ ਲਓ ਬਾਈ ਨੇ ਚਾਹ ਦੇ ਨਾਲ ਪੀਸ ਰੱਖਤਾ ਭਾਈ, ਕਹਿੰਦਾ ਛਕ। ਬਾਈ ਨੂੰ ਜਿੱਦਾਂ ਪਤਾ ਹੀ ਹੁੰਦਾ ਵੀ ਸਵੇਰ ਦਾ ਮੈਂ ਭੁੱਖਾ ਹੀ ਤੁਰਿਆ ਫਿਰਦਾ। ਚਲੋ ਚਾਹ ਛਕੀਏ ਜੀ ਪਹਿਲਾਂ ਹੁਣ। ਲਓ ਜੀ ਕੇਕ ਬਾਈ ਆਪਣਾ ਆ ਗਿਆ। ਇੱਕ ਵਾਰ ਬਾਈ ਦਰਸ਼ਨ ਹੋ ਸਕਦੇ ਇਹਦੇ।
ਦਰਸ਼ਨ ਦਰਸ਼ਨ ਹਾਂ।
ਲਓ ਜੀ ਦੇਖੋ ਜੀ ਕੇਕ ਰਾਤ ਹੀ ਬਾਈ ਨੇ ਬਹਿ ਜਾ ਬਹਿ ਜਾ।
ਨਾਮ ਨੂੰ ਲਿਖਣਾ
ਨਾਮ ਬਾਈ, ਨਾਮ ਦੀ ਤਾਂ ਮੈਂ ਕਹਿੰਦਾ ਲੋੜ ਹੀ ਨਹੀਂ ਹੈ। ਹੂੰ ਹਾਂ ਕੋਈ ਚੱਕਰ ਨਹੀਂ ਹੈਗਾ ਨਾਮ।
ਬਹੁਤ ਠੀਕ।
ਆ ਆ ਸਿੱਧਾ ਕਰ ਦਿਓ, ਆ ਵਿੱਚ ਲੱਗ ਗਿਆ ਨਾਲ, ਇਹ ਮੁੱਚ ਗਿਆ।
ਹਾਂ, ਇਹ ਥੋੜਾ ਧਿਆਨ ਨਾਲ ਰੱਖਿਓ।
ਹਾਂ ਚਲੋ ਕੋਈ ਨਹੀਂ ਕੋਈ ਨਹੀਂ, ਮਾੜਾ ਜਿਹਾ ਲੱਗ ਗਿਆ।
ਹਾਂ, ਤਾਂ ਹੀ ਥੋੜਾ ਨਾਲ ਲੱਗ ਗਿਆ ਅੰਦਰ। ਅੰਦਰ ਹੋ।
ਹਾਂ
ਹੈਲੋ।
ਲਓ ਜੀ ਸਮਾਨ ਆਪਣਾ ਹੁਣ ਸਾਰਾ ਹੋ ਗਿਆ ਰੈਡੀ, ਹੁਣ ਆਪ ਜਾ ਕੇ ਹੋਈਏ ਰੈਡੀ ਹਨਾ। ਹਜੇ ਵੀ ਭਲਾ ਟੈਂਟ ਟੁੰਟ ਦਾ ਕਰ ਹੋਣਾ, ਬੰਨ ਹੋਣਾ ਏ। ਮੈਂ ਤਾਂ ਬਾਈ ਨੂੰ ਕਿਹਾ ਤਾਂ, ਮੈਂ ਕਿਹਾ ਇੱਕ ਬੰਦਾ ਭੇਜ ਦੇ ਯਾਰ, ਉਹ ਕਹਿੰਦਾ ਵੀ ਬਿੰਦੇ ਆ ਤਾਂ ਤੂੰ ਪਹਿਲਾਂ ਦੱਸਦਾ ਹਨਾ, ਵੀ ਫੇਰ ਤਾਂ ਕਹਿੰਦਾ ਯਾਰ ਹੁਣ ਮੁੰਡੇ ਗਏ ਹੋਏ ਅੱਜ ਸਾਰੇ। ਇੱਕ ਅੱਜ ਐਤਵਾਰ ਕਰਕੇ ਤੁਹਾਨੂੰ ਪਤਾ ਸਾਰਿਆਂ ਬੰਦਿਆਂ ਕੋਲ ਪ੍ਰੋਗਰਾਮ ਹੁੰਦੇ ਆ, ਸਾਤੇ ਪਹਿਲਾਂ ਨਹੀਂ ਦੱਸ ਹੋਇਆ ਨਾ ਟੈਂਟ ਵਾਲੇ ਨੂੰ, ਨਹੀਂ ਤਾਂ ਉਹ ਮੁੰਡਾ ਕਿਸੇ ਨਾ ਕਿਸੇ ਨੂੰ ਭੇਜ ਦਿੰਦਾ। ਉਹ ਕਹਿੰਦਾ ਯਾਰ ਹੁਣ ਗਏ ਹੋਏ ਆ ਮੁੰਡੇ, ਵੀ ਹੁਣ ਤੈਨੂੰ ਸਾਰਨਾ ਪੈਣਾ। ਤੇ ਚਲੋ ਫੇਰ ਆਪੇ ਕਰਦੇ ਆ ਹੁਣ ਤਿਆਰੀ, ਜਾ ਕੇ ਆਪੇ ਬੰਨ੍ਹਦੇ ਆ ਹਨਾ, ਕਿੱਥੇ ਬੰਨ ਹੁੰਦਾ ਟੈਂਟ ਦੇਖਦੇ ਆ ਜਾ ਕੇ। ਸਮਾਨ ਆਪਾਂ ਨੇ ਹੁਣ ਸਾਰਾ ਲੈ ਲਿਆ ਜੀ, ਨੈਪਕਿਨ ਨੂਪਕਿਨ ਲੈ ਲਏ, ਸਾਰਾ ਕੁਝ ਉਹ ਪਿੱਛੇ ਪਿਆ ਸਮਾਨ, ਤੇ ਚੱਲਦੇ ਆ ਫਿਰ ਘਰਾਂ। ਲਓ ਜੀ ਫੇਰ ਹੁਣ ਆਪੇ ਕਾਇਮ ਹੋਣਾ ਪੈਣਾ ਸਾਨੂੰ, ਹੈ ਪ੍ਰਾਹੁਣਾ ਸਾਹਿਬ, ਆਪੇ ਕਾਇਮ ਹੋਣਾ ਪੈਣਾ ਜੀ ਆਪਾਂ ਨੂੰ।
ਉਹ ਆਪੇ ਬਣਨਾ ਪੈਣਾ ਟੈਂਟ ਵਾਲੇ ਯਾਰ।
ਹਾਂ ਅੱਜ ਆਪੇ ਬਣਨਾ ਪੈਣਾ। ਚੱਲ ਆ ਪੌੜੀ ਭਾਈ ਗਿੰਦੂ ਤੇ ਬਣਵਾ ਲਿਆਂਦੀ ਤੀ, ਇਹਦਾ ਫਾਇਦਾ ਹੋ ਗਿਆ।
ਇਹ ਦੋ ਹੈ ਕਿ ਇੱਕ ਹੈ?
ਦੋ ਆ ਜੀ ਦੋ।
ਬੰਨ ਹੋਣੀ ਆ ਪਹਿਲਾਂ ਥੱਲੇ ਸਿੱਧੀਆਂ ਕਰ ਲੈ ਪਹਿਲਾਂ।
ਇਹ ਹੁਣ ਕਰਕੇ ਨਾ ਸਿੱਧੀ ਜੀ, ਚਲੋ ਪਹਿਲਾਂ ਬੰਨ ਲਈਏ ਫੇਰ ਮਿਲਦੇ ਆ ਤੁਹਾਨੂੰ। ਦੇਖਦੇ ਆ ਫਿਰ ਟੈਂਟ ਵਾਲੇ ਹੁਣ ਕਿਵੇਂ ਬਣ ਹੁੰਦਾ ਪਰਫੈਕਟ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਭਾਈ ਟੈਂਟ ਟੁੰਟ ਲੱਗਿਆ ਹੋਇਆ ਜੀ, ਠੀਕ ਆ। ਉਧਰ ਵਿਚਾਰਾ ਮੇਰਾ ਭਾਜੀ ਦੇਖੀ ਧੁੱਪ 'ਚ ਖੜਾ ਹੋਇਆ ਪਿਆ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਦੇਖੀ ਹੈ। ਨਹੀਂ ਨਹੀਂ, ਉਹ ਹਰੀ ਵਾਲੀ ਆਂਟੀ ਆਂਦੀ ਆ, ਮੈਂ ਕਿਹਾ ਉਹ ਛੱਡਣ ਆਉਂਦੇ ਪਿੰਡ ਵਾਲੇ ਵੀ ਉਹਨਾਂ ਨੂੰ ਸਾਲਟ ਦੇ ਮੈਂ
ਨਾ ਨਹੀਂ ਆਮ ਆਮਦੇ ਆ ਉਹ ਕਿਸੇ ਨਾਲ,
ਆਏ ਰਹੇ ਆ, ਉਹਨਾਂ ਨੇ ਆ ਜਾਣਾ ਉਰੇ ਆਣਾ।
ਕਿਸੇ ਨਾਲ ਆ ਕਿ ਨਹੀਂ ਲੈ
ਹਾਂ ਹਾਂ, ਨਾਲ ਆ, ਉਹ ਕਹਿੰਦੇ ਘਰੇ ਆ ਜਾਣਾ।
ਇੱਕ ਤਾਂ ਆਂਟੀ ਜੀ ਤੁਰੀ ਜਾਂਦੀ ਦੀ ਖੈਰ ਉਹਨਾਂ ਨਾਲ
ਬਾਬੇ ਉਹੀ ਨਾ ਹੋਵੇ ਫਿਰ।
ਮੈਨੂੰ ਉਹਨਾਂ ਨੇ ਫੋਨ ਕਰਕੇ ਕਿਹਾ, ਆਏ ਕਹਿੰਦੀ ਆ ਵੀ ਅਸੀਂ ਆ ਜਾਣਾ, ਬਾਕੀ ਦੇਖਦੇ ਆ।
ਹੋਏ ਤਾਂ ਮੈਂ ਫੜ ਬੁਕੇ ਟੈਂਟੇ ਨਾ ਪਾੜ ਦੇਵੇ ਕਿਤੇ ਮੈਂ।
ਭਾਈ ਅੱਜ ਮਸੀਂ ਮੰਮੀ ਪਾਪਾ ਜੀ ਮੈਂ ਰਵਿੰਦਰ ਦੇ ਜੇ ਗਲ ਪਏ ਆ, ਤਾਂ ਕਰਕੇ ਸਾਡੀ ਫੇਰ ਉਹ ਬਣੀ ਤੀ, ਕਿਆ ਕਹਿੰਦੇ ਹੁੰਦੇ,
ਅਸੀਂ ਤਾਂ ਕੰਮ
ਪੌੜੀ ਲਾ ਲੈ ਪੌੜੀ।
ਪੌੜੀ।
ਸਲਾਹ ਪੌੜੀ, ਅੱਜ ਪੌੜੀ ਕੰਮ ਆ ਗਈ।
ਤੇ ਪੌੜੀ ਅੱਜ
ਆਂਟੀ ਆ ਚੱਕੀ ਮੰਡੀ ਉਹ ਮੰਡੀ।
ਕਿਆ ਜੀ
ਸਰਦਾਰ ਜੀ ਕਹਿੰਦੇ ਤੇ ਘਰ ਟੈਂਟ ਨਹੀਂ ਲਾਉਣਾ, ਬਾਬਿਆਂ ਨੇ ਟੈਂਟ ਲਵਾਏ ਦਿੱਤਾ ਹੈ। ਮੰਮੀ ਮੈਂ ਕਿਹਾ ਇਹ ਕਹਿੰਦੇ ਤੇ ਵੀ ਟੈਂਟ ਨਹੀਂ ਲਾਉਣਾ, ਮੈਂ ਕਿਹਾ ਮਹਾਰਾਜ ਨੇ ਟੈਂਟ ਲਾ
ਹਾਂ, ਦੋ ਤੇ ਪਾਣੀ ਹੋਣਾ, ਪਾਣੀ ਹੋਣਾ।
ਆਂਟੀ।
ਸਾਰੇ ਭਰੇ ਪਏ ਪਾਣੀ ਦੇ ਮੀਂਹ ਕਰਕੇ।
ਪੌੜੀ ਪੌੜੀ ਇੱਧਰ ਲਾ ਲੈ।
ਇੱਧਰ ਸਾਡੀ ਕੁੰਡੀ ਵੀ ਪਾਣੀ ਨਾਲ ਭਰੀ ਪਈ।
ਇੱਧਰ ਚਾਦਰਾਂ ਕਿ ਨਹੀਂ ਲਾ ਕੇ ਮੜੀ ਆ ਕਰ ਲੈ।
ਹਾਂ,
ਹੈ ਮੈਂ ਕਹਿੰਦਾ ਇਦਾਂ ਹੀ ਚੜ ਜਮਾ।
ਇੱਧਰ ਆਉਣੀ ਕੋਈ।
ਨਹੀਂ
ਉਹ ਖੋਲੀ ਪਰਦੇ ਚੜ ਜਾ ਉਧਰ ਤੇ
ਉਧਰ ਤੇ ਚੜੋ
ਯਾਰ ਹਾਂ।
ਖੋਲੀ ਪਰਤੇ
ਤੁਸੀਂ।
ਬਾਈ, ਚੜਤਾ ਉੱਧਰ ਤੇ ਮੜਿਆ ਆ, ਉੱਥੇ ਬੰਨਣਾ ਉੱਪਰ ਇਹ ਟੀਨਾਂ ਨਾਲ।
ਵੱਢਣਾ ਇਹ ਕਰਦੀ ਹੀ ਬੰਨਣਾ।
ਨਾ ਨਾ ਵੱਢ ਲੈਣਾ
ਪਤਾ ਕਿਆ ਕਹਿੰਦੇ? ਕਹਿੰਦੇ ਟੈਂਟ ਨਹੀਂ ਲਾਉਣਾ। ਲਵਾਤਾ ਬਾਬੇ ਨੇ ਟੈਂਟ।
ਟੈਂਟ ਤਾਂ। ਫੇਰ ਹੁਣ ਗੱਲ ਆਈ ਆ ਜੀ, ਹੈ ਮੈਂ ਤਾਂ ਉਹਨੂੰ ਕਹਿੰਦਾ ਮੈਂ ਨਲਾ ਦੇ। ਗੱਲ ਆਏ ਆ ਜੀ, ਧੁੱਪ ਹੋ ਗਈ ਬਹੁਤ ਜ਼ਿਆਦਾ, ਫੇਰ ਉਹਦੇ ਕਰਕੇ ਟੈਂਟ ਲਾਉਣਾ ਪਿਆ ਭਾਈ। ਕੱਲ ਅਸੀਂ ਤਾਂ ਨਹੀਂ ਲਾਇਆ, ਜਿੱਦਾਂ ਪਹਿਲਾਂ ਵੀ ਦੱਸਿਆ ਤੁਹਾਨੂੰ ਵੀ ਮੀਂਹ ਕਰਕੇ ਡਰ ਲੱਗਦਾ ਤਾਂ। ਬੱਦਲ ਹੁਣ ਵੀ ਉੱਠ ਰਿਹਾ, ਉੱਧਰ ਦੇਖੋ ਸਾਰਾ।
ਇੱਧਰ ਮੈਂ ਕਹਿੰਦੀ ਸਭ ਨਾਲੋਂ ਸੋਹਣਾ ਤਾਂ ਇੱਧਰ ਆ ਲੱਗਦਾ ਹੈ।
ਉੱਪਰ ਬੰਦੀ ਹੈ ਕਿ ਥੱਲੇ ਕਰੀਏ?
ਐ ਚਾਦਰ ਵਾਲੇ ਕਿਤੇ ਬੰਨਦੇ ਇੱਥੇ
ਉੱਪਰੇ ਬੰਦੇ
ਓਏ
ਤੇ ਤਾਂ
ਪੈਂਦਾ ਵੱਢ ਕੇ ਮੜਾ ਜਾ
ਖੜਤਾ ਜਾ ਯਾਰ, ਸਤਿ ਸ੍ਰੀ ਅਕਾਲ ਬੁਲਾ।
ਵੱਢ ਕੇ ਫੜਾ ਵੱਢਦਾ ਵੱਢਦਾ ਪਹਿਲਾਂ
ਵੱਢ ਲੈ ਇਹਨੂੰ ਥੋੜਾ ਜਿਹਾ।
ਦੱਸ ਚਾਂਦੀ ਦੀ ਚੈਨ ਪਾਈ ਫਿਰਦਾ, ਆਪਣੀਆਂ ਟੂੰਬਾਂ ਵੀ ਨਾਲ ਪਾਈ ਫਿਰਦਾ।
ਦੇਖ ਤਾਂ ਸਹੀ ਕਿੰਨੀ ਕੁ ਚਾਹੀਦੀ। ਇੱਕ ਤਾਂ ਜੇ ਤਾਂ ਉੱਪਰ ਬੰਦੀ ਹੈ ਫੇਰ ਦੇਖ ਤਾਂ ਉੱਥੇ। ਹਾਂ ਨਾ, ਜਿੱਥੇ ਤੈਨੂੰ ਸਹੀ ਲੱਗਦਾ ਕਿੱਥੇ ਤੇ ਬੰਨਾ ਕੱਢ ਇੱਥੇ ਤੇ।
ਜਿੱਥੇ ਲੋਟ ਲੱਗਦਾ ਉੱਥੇ ਬੰਨ ਲੈ। ਮੈਂ ਖਿੱਚ ਜੀ ਹੋ ਜਾਵੇ ਮੜਾ ਜਿਹਾ। ਇੱਥੇ ਹੱਥ ਇੱਥੇ ਵੱਢ ਦੇ ਬਸ।
ਓਹੋ ਇੱਥੇ
ਉੱਪਰ ਕਾਹਦੇ? ਅੱਛਾ ਦੇਖ
ਕਰ ਦੇ
ਮੰਮੀ
ਜਾ ਬੰਦ
ਨਹੀਂ ਭਾਜੀ ਨੇ ਟੈਟ ਕਰ ਦੇਣੀ ਇੱਥੇ ਤੇ।
ਇਹਦੇ ਹੀ ਕਰ ਦੇ, ਲਿਆਇਓ ਮੜੀ ਚੱਕ ਕੇ। ਅੱਜ ਤਾਂ ਅਸੀਂ ਪ੍ਰਾਹੁਣਾ ਸਾਹਿਬ ਵੀ ਆਪਣੇ ਨਾਲੇ ਲਾ ਲਏ।
ਚੱਲ ਕੋਈ ਨਹੀਂ, ਚੱਲਦੇ ਭਾਜੀ।
ਲੈ
ਨਹੀਂ ਬਾਈ, ਸਾਡਾ ਬਾਈ ਪ੍ਰਾਹੁਣਾ ਇੱਕ ਗੱਲ ਆ,
ਰੋਟੀ ਬਣਦੀ ਇਹਦੇ ਤੇ।
ਘਰ ਦੇ ਕੰਮ ਜੋਗਾ ਭਾਈ ਸਾ
ਸਾ- ਸਾਡੇ ਆ ਦੇਖੀ ਛਾਪਕੀ ਜੀ ਫਿਰਦੀ ਆ। ਸਾਡੇ ਪ੍ਰਾਹੁਣਾ ਸਾਹਿਬ ਭਾਈ ਅਹ, ਵਧੀਆ ਬੰਦਾ ਵਿਚਾਰਾ ਹਨਾ, ਉਹ ਆਪਣੇ ਘਰ ਮੰਗਣਾ ਸਮਝ ਕੇ ਦੇਖ ਲਓ।
ਜੇ ਤੁਸੀਂ ਛਿਪਕਲੀ ਤੇ ਡਰਦੇ ਤਾਂ ਵੀਰ ਵੀ ਡਰਦਾ ਮੇਰਾ।
ਉਹਨਾਂ ਨੂੰ ਕਈ ਹੁੰਦੇ ਆ ਪ੍ਰਾਹੁਣੇ ਵੀ ਭਾਈ ਹਨਾ ਵੀ ਆਪਣੇ ਸਹੁਰੇ ਆਏ ਵੇ ਆ।
ਕੈੜੇ ਜਿਹੇ ਹੁੰਦੇ ਸੀ
ਇਹ ਪ੍ਰਾਹੁਣਾ ਇਹ ਪ੍ਰਾਹੁਣਾ ਸਾਡਾ ਬੰਦਾ ਵਧੀਆ।
ਉਹ ਤੇ ਬੈਠਣਾ
ਰਵਿੰਦਰ ਵਰਗੇ ਥੋੜੇ ਜਿਹੇ ਕੈੜੇ ਪੁਰਾਣੇ ਹੁੰਦੇ, ਕਿਆ ਕਰਨ। ਫੜਾ ਦੋ, ਫੜਾ ਦੋ।
ਲੈ ਭਾਈ ਦੇਖ ਲਓ, ਜਿਹਦਾ ਕੰਮ ਹੁੰਦਾ ਉਹੀ ਕਰ ਸਕਦਾ। ਕਿੰਨੇ ਜਾਣੇ ਲੱਗੇ ਹੋਏ ਟੈਂਟ ਲਾਉਣ।
ਆ ਛੋਟੂ ਵੀ ਸਾਡਾ ਲੱਗਿਆ ਵਾ, ਦੇਖ ਲਾ।
ਓਏ ਮੰਕੂ ਆ ਕੇ ਵਜਾ ਲਿਆ, ਨੌ ਮਾਰ ਲਿਆ ਮੈਨੂੰ ਲੱਗਦਾ ਇਹਨੇ।
ਨੂੰ ਦੇਖ ਲੈ ਲੈ।
ਮਾਰ ਲਿਆ ਹੋਣਾ ਕੁਛ, ਬੜਾ ਪਤਾ ਲੱਗਦਾ ਇਹਦਾ।
ਆ ਠੀਕ ਹੈ
ਲੈ
ਓਏ ਕੀਰਤ,
ਆ ਠੀਕ ਹੈ ਠੀਕ ਹੈ ਠੀਕ ਹੈ ਨਿਬੇਗਾ
ਲੈ ਲੈ, ਫੋਨ ਚ ਨੂੰ
ਦੇਖੋ ਕੈਮਰਾ, ਦੇਖੋ ਕੈਮਰਾ।
ਆ ਨਿਬੇਗਾ ਫਿਰਦਾ ਰਹਿੰਦਾ
ਫੋਨ ਚ ਦੇਖ ਕੇ ਕਿਹੜਾ ਭੱਜ ਭੱਜ ਪੈਂਦਾ।
ਫੋਨ ਫੜਨੇ ਨੂੰ ਭੱਜਦਾ ਵੀ ਫੋਨ।
ਤੁਹਾਡਾ ਹੁਣ ਕਿੰਨਾ ਕੁ ਕੰਮ ਰਹਿੰਦਾ?
ਮੇਰਾ ਕਿ ਸ਼ਾਮਾਂ ਥੱਲੇ ਨੂੰ ਰਹੂਗੀ
ਨਹੀਂ ਵੈਸੇ ਤਾਂ ਚੱਲੀ ਜਾਣੇ ਮਾੜੇ ਮੋਟੇ ਛੋਟੇ ਮੋਟੇ।
ਮੇਰਾ ਹੁਣ हमने अभी तो जी वो टेबल लगाने हैं यहाँ पे
ਉਹ ਜਾਣਾ ਤਾਂ ਹੈ।
ਹਾਂ, ਤੇ ਸਹੁਰੇ ਵੀ ਆਉਣੇ ਵਾਲੇ ਆ, ਮਾੜੀ ਜਿਹੀ ਤਿਆਰ ਵੀ ਹੋਣਾ ਤੁਸੀਂ
है, और उस पे कपड़ा को
ਇੱਧਰ ਇੱਧਰ ਇੱਧਰ
फिर फिर मैं ਭਾਂਡੇ ਭੁੰਡੇ ਵੀ ਧੋਣੇ ਆ ਜੀ ਹਜੇ।
ਮੇਨ ਨਾਨਕੇ। ਅੱਛਾ,
ਹਾਂਜੀ
ਆਂਟੀ ਆਈ।
ਡੇਰੇ ਕੋਲ ਆ ਗਏ।
ਆ ਗਏ
ਅੱਛਾ ਕੋਈ ਨਾ,
ਲੈ ਕੇ ਆਉਣੇ ਆ, ਕਿਆ ਕਰਨਾ ਵੀ?
ਵਾ ਫਿਰ ਆ ਜਾਓ,
ਠੀਕ ਆ, ਜਾਓ ਫਿਰ, ਜਾਇਓ ਜਾਇਓ ਜਾਇਓ।
ਤਾਂ ਜਾਣਾ ਹੀ ਪੈਣਾ। ਤੇ
ਉਧਰ ਦੇਖੀ ਮੇਰੇ ਨਿਆਣੇ।
ਇਹਦੇ ਦੇਖੋ, ਦੇਖੋ ਮੱਕੜੀ ਚੜੀ ਵੀ ਗਰਦਨ ਓਏ।
ਹੋਰ ਤਾਰ ਦੇ, ਤਾਰ ਦੇ, ਤਾਰ ਦੇ।
ਆ ਜਾਓ ਫਿਰ ਉਧਰੋਂ ਥੱਲੇ ਨਹੀਂ ਬੰਦ ਨੇ ਪਰਾਂ ਨੂੰ ਇੱਥੇ
ਮੱਛਰ ਜਿਹਾ ਬੈਠ ਗਿਆ, ਮੱਛਰ ਜਿਹਾ।
ਕੀ ਸਤਿ ਸ਼੍ਰੀ ਅਕਾਲ ਤਾਂ ਬੁਲਾ ਦੇ ਨਾ।
ਇਹਨੂੰ ਗਰਮੀ ਲੱਗਦਾ। ਨੂਰ
ਔਰ ਇੱਧਰ ਹੀ ਆ।
ਜੁੱਤੀ ਹੋਰ ਛੋਟੀ ਮਿਲੀ ਨਹੀਂ, ਦੱਸ ਕਿਆ ਕਰੇ।
ਉੱਧਰ ਤਾਂ ਲੋੜ ਨਹੀਂ, ਉਹ ਸਾਹਮਣੇ ਬੰਦ ਨੇ।
ਇਹਦਾ ਪੈਰ ਚੱਲਨੇ ਤੇ।
ਬੜੀ ਰੱਸੀ ਬਾਂਹ ਦੇ ਲਓ ਹਨਾ।
ਉਹੀ ਨਵਾ ਕੀ ਬੰਨ ਲੋ ਆ ਦੇ।
ਜੇ ਬਲ ਮਾਰਦੀ ਸਮਝਾ ਦੂਰੀ ਕਰਦੀ ਹੈ ਨਾ।
ਜਾਓ ਫਿਰ ਤੁਸੀਂ ਆਂਟੀ ਨੂੰ ਲੈ ਆਂਦੇ।
ਉਹਦੇ ਕੋਲ ਇੰਜਨ ਗਲੇ ਹੋ ਜੂ ਦੂਰੀ।
ਆ ਲਿਆਉਣਾ,
ਨਾ ਉੱਥੇ ਤੁਰ ਕੇ ਆਉਂਦੀ ਹੈ।
ਹਾਂ, ਤਾਂ ਹੀ ਕਹਿੰਦੀ ਮੈਂ ਵੀ ਸੱਦਾ ਤੁਸੀਂ ਲੈ ਆਓ ਜਾ ਕੇ ਮੜਾ ਜਾ।
ਮੈਂ ਲਿਆ ਲਿਆਉਣਾ,
ਤੁਹਾਨੂੰ ਕਿਹਾ ਨਹੀਂ ਵੀ ਆਂਟੀ ਆਉਂਦੀ ਆ, ਮੈਨੂੰ ਉਹੀ।
ਮੈਨੂੰ ਫੋਨ ਆਇਆ ਸੀ ਉਹਨਾਂ ਦੇ, ਕਹਿੰਦੇ ਮੈਂ ਆਪੇ ਆ ਜਾਣਾ।
ਚੱਲ ਮੈਂ ਲਿਆਵਾਂ ਜਾ ਕੇ।
ਚਲੋ ਹਾਂ,
ਚਲੋ ਸੁੱਖੀ ਤੂੰ ਦਿਖਾਏ।
ਇਹਨੂੰ ਆਏ ਆ ਵੀ ਮੈਨੂੰ ਕਿੱਧਰ ਨੂੰ ਲੈ ਕੇ ਚੱਲੇ ਆ।
ਪਰੇ ਹੋ ਜਾ ਗੱਡੀ ਆ ਨੂਰਾ ਇੱਧਰ ਹੋ ਪਿੱਛੇ। ਚੱਲ ਸੁੱਖੀ ਰੁਕ ਦੀ ਬਸ।
ਸੁਖੀ, ਫੋਨ ਮਾਮੇ ਤੇਰੇ। ਕਿੰਨੀ ਗੱਠ ਤਿੱਖੀ ਆ ਭਾਜੀ, ਇਹਨਾਂ ਨੂੰ ਪੁੱਛਣਾ ਪੈਣਾ ਰਾਜ ਵੀ ਕਿੰਨੀ ਤਿੱਖੀ ਆ ਇਹ।
ਨਾਲ ਜਾਣਗੇ ਭਾਈ।
ਭਾਜੀ, ਥੋੜਾ ਜਿਹਾ ਹੋਰ ਟਾਈਟ ਕਰ ਲਓ।
ਉਹਦੇ ਹੁਣ
ਬਸ ਬਸ, ਬਹੁਤ ਆ।
ਹਾਂ ਪਰ ਜੀ ਨਾਲੇ ਹੈਗਾ ਕਮਰੇ।
ਹਾਂ, ਮੈਨੂੰ ਆਏ ਵੀ ਗੱਠ ਵੀ ਨਾ ਖੁੱਲ ਜਵੇ ਜੀ।
ਨਹੀਂ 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 ਨਹੀਂ, ਉਹਨੇ ਉੱਪਰ ਤੇ ਨਹੀਂ ਖੁੱਲਦਾ, ਉੱਪਰ ਰੱਸਾ ਹੋਇਆ। ਨਾ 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 ਨਾ, ਬਸ ਬਹੁ- ਬਹੁਤਾ ਨਾ ਖਿੱਚੀ ਸਮਝਾ, ਠੀਕ ਹੈ, ਸਮਝਾ ਹਵਾ ਅੰਦਰ ਠੰਡਾ ਰਹੂਗਾ ਬਸ।
ਬਸ ਬਸ, ਬਹੁਤ ਆ ਭਾਜੀ, ਬਹੁਤ। ਥੋੜੇ ਜਿਹੀ ਢਿੱਲੀ ਛੱਡ ਲਊਂ ਵੀ ਮੈਂ ਤਾਂ ਕਹਿੰਦੀ ਖੁੱਲ ਜਾਣੀ ਉਰੇ। ਗੱਠ ਮਾਰੀ ਥੱਲੇ, ਗੱਠ ਮਾਰੀ।
ਉੱਪਰ ਉਹ ਰੱਸਾ ਮਾਰਿਆ ਵਾ।
ਨਹੀਂ ਦੱਸਦੀ।
ਆਹ ਸਟੈਂਡ ਦਾ ਖਾਤਰ ਇਹਦੇ ਵਿੱਚ ਕੀ ਰੱਖਣਾ?
ਹਾਂ, ਉਹ ਉਹ ਦੇਖੋ ਉੱਧਰ ਪਲੇਟਾਂ ਵਾਲਾ
ਹਾਂ,
ਛੋਟੇ ਭਾਂਡੇ ਬਰਤਨ ਉਹਦੇ ਵਿੱਚ ਰੱਖ ਲਓ।
ਆਹੋ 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 ਆਹੋ। ਅੱਛਾ, ਹਾਂ, ਉਹ ਵੀ ਠੀਕ ਆ ਭਾਜੀ, ਹਨਾ?
ਠੀਕ ਹੈ ਸਮਝਾ, ਨਾਲੇ ਆ ਕਹਿੰਦਾ ਗਾਂ ਜਾਨਵਰਾਂ ਦੇ ਜਾਇਆ ਆਪਾਂ ਨਾ ਕੋਈ ਬੈਠੇ ਬੈਠਣਾ ਕਰਾਂ ਜਾਨਵਰ ਉੱਪਰ ਤੇ, ਨਾਲੇ ਛਾਵਾਂ ਹੋਊਗੀ।
ਹਾਂ, ਨਾਲੇ ਉਹ ਵੀ ਮੜੀ ਜੀ ਸ਼ਾਮ ਆਈ ਤੇ ਆਰਾਮ ਆ ਰਹੀ ਆ। ਉਹ ਤਾਂ ਹਵਾ ਚੱਲੇ ਪਈ।
ਹਾਂ,
ਲੈ
ਉਹ ਹੋਰ ਤਾਂ ਕੋਈ ਸਾਹਮਣੇ ਜਿਹੜੀ ਧੁੱਪ ਲੱਗਦੀ ਉਹ ਠੰਡਾ ਰਹੂਗਾ ਨਾਲੇ ਹਨਾ।
ਭਾਜੀ, ਇਹਨੂੰ ਤਾਂ ਦੇਖ ਲਓ। ਇਹ ਮੇਰੇ ਪਾਪਾ,
ਇਹਦੇ ਕੱਪੜੇ ਪਾਤੇ
ਹਾਂ
ਹਾਂ, ਮੇਰੇ
ਆਹੀ।
ਨੂਰ,
ਪਾਪਾ। ਦੀਦੀ ਨਹੀਂ ਤਾਂ ਹੀ ਪਏ।
ਹਾਂ ਆਹੀ ਪਾਉਣੇ ਤੇ ਮਾੜੇ ਆ।
ਇਹ ਨੂਰ।